ਲੈ ਵੀ ਆਪਾਂ ਲਿਆਂਦੀ ਸੇਆਂ ਦੀ ਪੇਟੀ। ਅੱਜ ਮੰਡੀ ਗਏ ਤੇ ਮੈਂ ਕਿਹਾ ਚੱਲ ਸੇ ਰੋਜ਼ ਕਹਿੰਦੇ ਸੌ ਰੁਪਈਏ ਮਹਿੰਗੇ, ਤੇ ਮੈਂ ਕਿਹਾ ਚੱਲ ਪੇਟੀ ਲੈ ਲਈਏ, ਤੇ ਆਪਾਂ ਪੇਟੀ ਦੇਖਦੇ ਹਾਂ ਪੇਟੀ ਚੋਂ ਕੀ ਨਿਕਲਦਾ।
ਜਿਹੜੇ ਖਰਾਬ ਹੋਏ ਅੱਡ ਰੱਖੇ ਹੋਏ, ਕਹਿੰਦਾ ਸੀ ਨਾ ਚਾਰ ਪੰਜ ਪੀਸ ਪੀਸ ਨਿਕਲਣਗੇ।
ਦੂਰ ਦਾ ਪੇਟੀ ਦੂਰ। ਵੀ ਸੇ ਖੁੱਲ ਗਏ ਤੇ ਵਿੱਚੋਂ ਹੁਣ ਦੇਖਦੇ ਆ ਵਿੱਚੋਂ ਕਿਹੋ ਜਿਹੇ ਨਿਕਲਦੇ ਆ। ਆਹ ਤਾਂ ਠੀਕ ਆ ਪਹਿਲਾ ਤਾਂ, ਦੂਜਾ ਵੀ ਸਹੀ ਆ, ਤੀਜਾ ਵੀ ਸਹੀ ਆ, ਚੌਥਾ ਵੀ ਸਹੀ ਆ, ਪੰਜਵਾਂ ਵੀ ਸਹੀ ਆ, ਛੇਵਾਂ ਵੀ ਸਹੀ ਆ, ਸੱਤਵਾਂ ਵੀ ਸਹੀ ਆ, ਉੱਚਾ ਰੱਖ ਮਾੜਾ ਜਿਹਾ।
ਇਹ ਵੀ ਇਹ ਵੀ ਠੀਕ। ਆਹ ਖਰਾਬ ਹੋ
ਅੱਠਵਾਂ ਵੀ ਸਹੀ ਆ, ਨੌਵਾਂ ਵੀ ਸਹੀ ਆ, ਦਸਵਾਂ ਵੀ ਸਹੀ ਆ, ਗਿਆਰ੍ਹਵਾਂ, ਬਾਰ੍ਹਵਾਂ,
ਐ। ਥੋੜਾ ਥੋੜਾ।
ਤੇਰ੍ਹਵਾਂ, ਚੌਦਾਂ, ਪੰਦਰਾਂ, ਸੋਲਾਂ, ਸੋਲਾਂ ਤੇ ਇਹ ਅੱਧਾ ਕੱਟਿਆ ਜਾਊ, ਆਹ ਵੀ ਕੱਟਿਆ ਜਾਊ ਅੱਧਾ, ਸੋਲਾਂ ਸੱਤਾ, ਆਹ ਵੀ ਕੱਟਿਆ ਜਾਊ ਅੱਧਾ।
ਆਹ ਤਾਂ ਵਧੀਆ ਪਏ ਆ। ਆਹ ਖਰਾਬ। ਆਹ ਵੀ ਖਰਾਬ ਆ ਅੱਧਾ।
ਚਾਰ ਨਿਕਲੇ ਇਹ ਚੋਂ। ਆਹ ਹੁਣ ਦੇਖੋ ਕਿਹੋ ਜਿਹੇ ਨਿਕਲਦੇ। ਥੱਲੇ ਕਹਿੰਦੇ ਹੁੰਦੇ ਸੀ ਪੇਟੀ 'ਚ ਖਰਾਬ ਪਾਉਂਦੇ ਆ, ਵਿੱਚ ਹੈਗੇ ਆ ਖਰਾਬ।
ਉਹ ਆਂਦਾ ਬਸ ਕਹਿੰਦਾ ਗਰਮੈਸ਼ ਨਾ ਹੋ ਜਾਏ।
ਆਹ ਵੀ ਠੀਕ ਆ, ਯਾਨੀ ਕਿ ਮੰਨ ਕੇ ਚੱਲੋ ਵੀ ਢਾਈ ਸੌ ਪੂਰਾ ਹੋ ਗਿਆ ਆਪਣਾ, ਢਾਈ ਸੌ ਪੂਰਾ ਹੋ ਗਿਆ।
ਹਮ।
ਹੁਣ ਜਿਹੜੇ ਆਹ ਨਿਕਲਣਗੇ ਇਹਨਾਂ ਦੇ ਦੇਖੋ ਕੀ ਨਿਕਲਦਾ। ਆ ਵੀ ਸਹੀ, ਹਾਂ ਹਾਂ
ਆਹ ਤਾਂ ਠੀਕ, ਆਹ ਠੀਕ ਵਾ। ਆਹ ਵੀ ਠੀਕ ਹੈ।
ਠੀਕ ਆ ਵੀ, ਆਹ ਵਧੀਆ ਵੀ ਹੈਗੇ ਵਿੱਚ।
ਅੱਧੇ ਅੱਧੇ ਤੇ।
ਸ਼ੇਅਰ ਕਰੀ ਚਲੋ ਵੀਡੀਓ ਨੂੰ ਕਰਾਂ ਦਾ ਦਾ। ਪੇਟੀ ਲਿਆਂਦੀ ਸੀ, ਮੈਂ ਕਿਹਾ ਚੱਲ ਅੱਜ। ਆ ਵੀ ਠੀਕ ਆ, ਇਹ ਵੀ ਠੀਕ ਆ, ਤੇ ਚਲੋ ਸਹੀ ਆ ਜਿਹੜੇ ਉਹ ਸਾਫ ਤੇ। ਇੱਕ ਉਹ ਲਿਆਉਣਾ ਸੀ ਰੂਬੀ ਫਰਾਈ ਖਰਾਬ ਪਾਉਣ ਵਾਸਤੇ।
ਆਹ ਕੱਟਣਾ ਪੈਣਾ ਥੋੜਾ ਜਿਹਾ।
ਹੂੰ ਆ ਫੜ, ਦੋ ਤੈਆਂ ਖੁੱਲ ਗਈਆਂ ਇਹਦੀਆਂ।
ਜਿੰਨੇ ਠੀਕ ਨਿਕਲੇ ਉਨੇ ਖਰਾਬ ਨਿਕਲੇ।
ਹੂੰ ਆ ਵੇ ਆ ਥੱਲੇ ਹੁਣ ਜਿਵੇਂ ਜਿਵੇਂ ਥੱਲੇ ਜਾਵਾਂਗੇ ਉਵੇਂ ਉਵੇਂ ਖਰਾਬ ਨਿਕਲਦੇ ਹੋਣਗੇ। ਆ ਵੀ ਠੀਕ ਆ, ਆ ਵੀ ਠੀਕ ਆ, ਆ ਵੀ ਸਹੀ ਆ,
ਉਦਾਂ ਹੀ ਪੀਲੇ ਖਾਣ ਚ ਵਧੀਆ ਹੁੰਦੇ ਸਵਾਦ। ਉਹ ਤਾਂ ਉਹਨੇ ਕਿਹਾ ਸੀ ਮਾੜਾ ਮਾੜਾ ਹੋਊਗਾ ਦਾਗ।
ਆ ਵੀ ਠੀਕ ਆ, ਠੀਕ ਆ। ਵਿੱਚ ਹੈਗੇ ਆ ਹੈ। ਇਹਨਾਂ ਦੀ ਕਾਰਵਾਈ ਪਾਉਣੀ ਪੈਣੀ ਹੈ। ਜਿਹੜੇ ਆਹ ਸੇ ਆ ਨਾ ਹੈਗੇ, ਜਿਹੜੇ ਪੋਲੇ ਖਰਾਬ ਹੋਏ ਆ,
ਪੋਲੇ ਨਹੀਂ ਕਿਹੜੇ ਆ?
ਹੈ ਤਾਂ ਕੈੜੇ ਆ ਇਹ।
ਆ ਜਿਹੜੇ ਖਰਾਬ ਹੋਏ ਉਹ ਤਾਂ ਪੋਲੇ ਆ ਆ ਯਾਨੀ ਕਿ ਜਿਹੜੇ ਕੱਟ ਕੇ, ਹਾਂ।
ਹੂੰ ਆ ਆ ਜਿਹੜੇ ਇਹ ਵੱਢਣਾ ਪੈਣਾ ਸਾਈਡਾਂ ਤੋਂ। ਹਾਂ ਰੂਬੀ ਟੱਬ ਫੜਾਈ ਇੱਥੇ ਛੋਟਾ,
ਨੀਲਾ ਜਿਹਾ ਅੰਦਰ ਪਿਆ ਪੁੱਤ ਉਹ।
ਇਹਨਾਂ ਦਾ ਸਿਰਕਾ ਪਾ ਲਓ। ਹੈ ਤਾਂ ਠੀਕ ਆ, ਊਂ ਥੋੜੇ ਪਾਣੀ ਪੂਣੀ ਲੱਗਿਆ ਲੱਗਦਾ ਇਹਨਾਂ ਨੂੰ। ਚੱਲ ਫੜ, ਆ ਫੜ।
ਇੱਧਰ ਰੱਖ ਦੇ।
ਦੋ ਤਾਂ ਹੈ ਆ ਵੀ ਠੀਕ ਹੈ, ਠੀਕ ਆ। ਵਿੱਚ ਸੇਬ ਵਧੀਆ ਵੀ ਹੈਗੇ ਆ।
ਹਾਂ, ਪੀਲੇ ਵਧੀਆ ਹੈ।
ਹਾਂ, ਤੇ ਢਾਈ ਸੌ ਦੀ ਪੇਟੀ ਆ। ਢਾਈ ਸੌ ਦੀ ਪੇਟੀ ਦੇ ਵਿੱਚੋਂ ਆਪਾਂ ਅੱਜ ਦੇਖਣਾ ਵੀ ਨਿਕਲਦੇ ਕਿੰਨੇ। ਊਂ ਆਪਾਂ ਜੇ ਬਾਜ਼ਾਰ 'ਚ ਮੈਂ ਉੱਥੋਂ ਪੁੱਛਿਆ, ਸੌ ਰੁਪਈਏ ਆਉਂਦੇ ਸੀ।
ਸੌ ਸੌ ਹੀ ਸੀ।
ਹੂੰ।
ਆ ਪੇਟੀ ਜੀ ਪਾ ਕੇ ਨਹਿਰ ਤੇ ਰੱਖਿਆ ਏ।
ਨਾ ਨਾ, ਵਿੱਚੋਂ ਕੱਟ ਕੇ ਨਿਕਲ ਜਾਣੇ ਇਹ। ਕੱਟ ਕੇ ਇਹਨਾਂ ਦਾ ਸਿਰਕਾ ਪਾਓ ਹੈ।
ਜੂਸ ਬਣ ਜੂਗਾ। ਜੂਸ ਬਣ ਜੂਗਾ।
ਆ ਜੂਸ ਬਣਾ ਲਓ ਇਹਨਾਂ ਦਾ।
ਉਬਲਿਆ ਹੋਇਆ ਦਾ ਜੂਸ ਪੀਣਾ ਤੁਸੀਂ?
ਇੱਧਰ ਨੂੰ ਕਰ ਮੂੰਹ ਮੇਰਾ ਨੂੰ। ਵਿੱਚੋਂ ਹੈਗੇ ਆ ਮਾੜੇ ਮੋਟੇ ਆ ਖਰਾਬ ਜਿਹੜੇ ਆ, ਉਹ ਵੱਢ ਕੇ, ਯਾਨੀ ਕਿ ਜਿਹੜੇ ਆਹ ਉੱਥੇ ਮੰਡੀਆਂ ਦੇ ਵਿੱਚ ਵੇਚਦੇ ਆ, ਕੱਟੇ ਹੋਏ ਪੰਜਾਹ ਰੁਪਏ ਕਿਲੋ ਵੇਚਦੇ ਆ ਹਨਾ। ਹੁਣ ਰਹਿ ਗਿਆ ਲਾਸਟ। ਲਾਸਟ ਚ ਦੇਖੋ ਕੀ ਆ।
ਜਮੇ ਚਿਚਰੇ ਪਾਏ ਪਏ।
ਆਹ ਤਾਂ ਸਹੀ ਆ, ਸਹੀ ਆ ਵੀ ਕੱਚੇ ਵੀ ਹੈਗੇ ਵਿੱਚ।
ਜਿੰਨੇ ਨਿੱਕੇ ਓਨੇ ਤਿੱਖੇ।
ਕੱਢ ਇੱਧਰੋਂ ਕਹਿੰਦਾ ਆ, ਕੱਢ
ਥੱਕ ਗਏ।
ਕੱਢ ਹੁਣ। ਢਾਈ ਸੌ ਦੀ ਪੇਟੀ ਦੇ ਵਿੱਚੋਂ ਇੰਨੇ ਨਿਕਲ ਆਏ, ਟੋਕਰੀ ਭਰ ਆਈ ਆ, ਯਾਨੀ ਕਿ ਦਸ ਕਿਲੋ ਨਿਕਲ ਆਏ ਤੇ ਢਾਈ ਰੁਪਈਏ ਕਿਲੋ ਹੀ ਪੈ ਗਏ। ਤੇ ਵਿੱਚੋਂ ਗਲੇ ਹੜੇ ਪੰਜ ਕੁ ਕਿਲੋ ਨਿਕਲ ਆਏ। ਅਠਾਰਾਂ ਕਿਲੋ ਦੀ ਪੇਟੀ ਸੀ, ਅਠਾਰਾਂ ਕਿਲੋ ਦੀ ਸੀਗੀ ਇਹ। ਮੈਂ ਤਾਂ ਨਾ ਹੱਥ ਵੀ ਇੱਥੇ ਆਪਾਂ ਰੱਖ ਲਈਏ ਬਾਹਰ, ਹੁਣ ਕਿਹਾ ਵੀਹ ਰੁਪਈਏ ਕਿਲੋ।
ਖਾ ਲਾਂਗੇ।
ਦਸ ਕਿਲੋ ਦੇਖ ਲੈ ਕਿੰਨੇ ਦੇ ਆਣੇ।
ਆਹ ਦੇਖੋ, ਖਰਾਬ ਤਾਂ ਨੀ?
ਇਹ ਦੇਖ ਲੈ ਨੱਪ ਕੇ।
ਨਹੀਂ, ਕਿਹੜਾ ਪਿਆ।
ਹਾਂ, ਠੀਕ ਆ। ਹੂੰ।
ਕਿਹੜੇ ਇਹ ਵੀ ਕਿਹੜਾ?
ਧੋ ਕੇ ਰੱਖਣੇ ਪੈਣੇ ਇਹ।
ਹਮ। ਕੱਟਣਾ ਪੈਣਾ ਤਾਂ।
ਬਾਕੀ ਕੱਟੇ ਜਾਣਗੇ।
ਆਹ ਰੱਖੋ।
ਹੂੰ।
ਖਰਾਬ ਤਾਂ ਫਿਰ ਉਹ ਲੱਗ ਲੱਗ ਹੀ ਜਾਂਦਾ ਜਿਹੜਾ ਆਹ ਵਿੱਚ ਪਾ ਦਿੰਦੇ ਆ ਨਾ ਬੂਈ ਜੀ।
ਹੋ ਗਏ। ਹੂੰ। ਹਾਂ, ਢਾਈ ਢਾਈ ਸੌ ਦੀ ਪੇਟੀ ਤੇ ਜਿਹਦੇ ਚੋਂ ਅਠਾਰਾਂ ਕਿਲੋ ਸੇ ਨਿ ਅਠਾਰਾਂ ਕਿਲੋ ਸੀਗੇ ਤੇ ਉਹਦੇ ਚੋਂ ਮੈਨੂੰ ਲੱਗਦਾ ਆਹ ਹੋਣਗੇ ਪੰਜ ਕਿਲੋ, ਯਾਨੀ ਕਿ ਦਾਗੀ ਨਿਕਲੇ ਆ, ਬਾਹਲੇ ਖਰਾਬ ਨਹੀਂ ਹੈਗੇ। ਤੇ ਦਸ ਬਾਰਾਂ ਕਿਲੋ ਜਿਹੜੇ ਜਮਾਂ ਸਹੀ ਆ। ਤੇ ਢਾਈ ਸੌ ਦੇ ਹਿਸਾਬ ਨਾਲ ਤੁਸੀਂ ਲਾ ਲਓ ਇਹ ਕਿੰਨੇ ਦੇ ਹੋ ਸਕਦੇ ਆ ਇਹ।
ਤਾਂ ਫਿਰ ਕਰ ਦੇ ਲਿਆ।
ਕਿੰਨੇ ਦੇ ਹੋਣਗੇ? ਢਾਈ ਕਿਲੋ, ਅ ਬਾਰਾਂ ਨੂੰ ਬਾਰਾਂ ਕਿਲੋ ਢਾਈ ਸੌ ਦੇ ਮੰਨ ਲਓ।
ਢਾਈ ਸੌ ਦੇ ਹੀ ਹੋ ਗਏ। ਹਾਂ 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 ਬਾਰਾਂ ਬਾਰਾਂ ਸੌ ਰੁਪਏ, ਸੌ ਰੁਪਏ ਕਿਲੋ ਹੋ ਗਏ।
ਹੂੰ ਤੇ ਊਂ ਜੇ ਆਪਾਂ ਲੈਣ ਜਾਈਏ ਤਾਂ ਸੌ ਰੁਪਈਏ ਦਿੰਦੇ ਆ। ਊਂ ਦੇਖਿਆ ਜਾਵੇ ਠੀਕ ਵੀ ਆ ਤੇ ਬਾਹ ਆਹ ਜਿਹੜੇ ਵਿੱਚੋਂ ਮਾੜੇ ਨਿਕਲਦੇ ਆ, ਹੁਣ ਇਹਦਾ ਦਾਰੂ ਨਾ ਪਾ ਲਈਏ ਸੇਆਂ ਦੇ। ਹਾਂ, ਬਾਕੀ ਉਹਨੂੰ ਕੱਟ ਕੇ ਇਹਦੇ ਵਿੱਚ ਹੀ ਸੁੱਟ ਦਿਓ
ਡੋਂਗਾ ਲਿਆ ਸਟੀਲ ਦਾ, ਉਹਦੇ ਵਿੱਚ ਰੱਖ ਲਈ।
ਤੇ ਬਾਕੀ ਮੱਛੀਆਂ ਨੂੰ ਪ- ਪਾ ਦਿਆਂਗੇ। ਆ ਸਵੇਰ ਦਾ ਕਹਿੰਦਾ ਸੀ ਸੇ ਲਿਆ ਦੇ, ਸੇ ਲਿਆ ਦੇ। ਵਿੱਚੋਂ ਕਿਵੇਂ ਆ? ਠੀਕ ਆ।
ਹੂੰ।
ਹੂੰ ਹੂੰ ਤਾਂ ਠੀਕ ਆ ਵਿੱਚੋਂ ਤਾਂ।
ਹਾਂ, ਉਹਦੇ ਨਾਲੋਂ ਠੀਕ ਆ, ਮੰਡੀ ਵਾਲਿਆਂ ਦੇ ਕਾਲੇ ਨਿਕਲੇ ਸੀ ਉਹਦੇ।
ਹੂੰ ਆਹੋ, ਇਹ ਕੱਟ ਕੇ ਕੰਮ ਦੇ ਜਾਣਗੇ।
ਸੌ ਰੁਪਏ ਲਿਆਂਦਾ ਤਾਂ ਵੀ ਮੈਂ ਉਹ ਹੋਇਆ ਸੀਗਾ ਖਰਾਬ।
ਹੂੰ ਮੈਂ ਉਦੋਂ ਸੌ ਰੁਪਈਏ ਲੈ ਕੇ ਆਇਆ ਸੀ ਤੇ ਸੌ ਦੇ ਸੌ ਦੇ ਵਿੱਚੋਂ ਸਿਰਫ ਮੈਨੂੰ ਲੱਗਦਾ ਅੱਧਾ ਕਿਲੋ ਨਹੀਂ, ਦੋ ਤਿੰਨ ਤਾਂ ਖਰਾਬ ਹੀ ਨਿਕਲ ਗਏ।
ਤੇ ਹੋਰ ਕੈੜੇ ਕੱਚੇ ਪਏ ਆ।
ਹੈਂ?
ਕੱਚੇ ਪਏ ਆ।
ਹੂੰ ਤੇ ਵਾਹਵਾ ਦਿਨਾਂ ਦੇ ਤੁਰੇ ਹੋਣਗੇ ਨਾ ਉੱਥੋਂ।
ਹੂੰ, ਕਈ ਤਾਂ ਏਦਾਂ ਹੀ ਕਹਿੰਦੇ ਗਰਮੈਸ਼ ਨਾਲ ਹੋ ਜਾਂਦੇ, ਅੱਧਾ ਤਾਂ ਨਹੀਂ। ਉਹਨੂੰ ਕੋਈ ਚੱਕਰ ਨਹੀਂ।
ਹੂੰ ਕਈ ਖਰਾਬ ਵੀ ਆ।
ਆ ਫੜਾ ਵੇ।
ਆਹ ਫੜਾ।
ਕੱਚਾ।
ਬਾਕੀ ਚੀਰਿਆਂ ਪਤਾ ਲੱਗੂਗਾ। ਹਾਂ, ਸਹੀ ਆ। ਆ ਵੀ ਸਹੀ ਆ, ਹੁਣ ਤਾਂ ਨਿਕਲਦੇ ਜਿਹੜੇ ਟੱਕ ਲੱਗੇ ਹੋਏ। ਹਰੇ ਹਰੇ ਆ ਸੀ ਹਨਾ। ਹੂੰ ਵਿੱਚੋਂ ਖਰਾਬ ਤਾਂ ਹੈਗੇ ਆ, ਪਰ ਆਪਾਂ ਚੈੱਕ ਕਰਨੇ ਆ ਬਸ ਖੋਲ ਕੇ। ਜਿਹੜੇ ਸਹੀ ਆ ਉਹ ਆਪਾਂ ਰੱਖ ਲਏ ਇੱਧਰ ਸਾਰੇ ਕੱਢ ਕੇ, ਜਿਹੜੇ ਹੁਣ ਵਿੱਚੋਂ ਦਾਗੀ ਆ ਉਹ ਚੈੱਕ ਕਰਕੇ ਰੱਖ ਲਓ। ਹੂੰ ਹੈ ਤਾਂ ਵਧੀਆ ਹੈ, ਵਧੀਆ ਸਾਫ ਆ।
ਵਧੀਆ ਸਾਫ ਪਏ ਆ। ਇਹ ਉਹੀ ਉਹੀ ਉਹਨਾਂ ਦੀ ਉਹੀ ਉਹ ਆਂਦਾ ਤਾਂ ਸੀ, ਕਹਿੰਦਾ ਵਿੱਚੋਂ ਨਹੀਂ ਖਰਾਬ ਨਿਕਲੂਗਾ, ਬਸ ਦਾਬ ਨਾਲ ਜਿਹੜਾ ਹੋਊਗਾ ਉਹੀ ਹੋਊਗਾ ਖਰਾਬ।
ਹੂੰ ਹਾਂ, ਦਾਲ ਨਾਲ ਜਿਹੜੇ ਚੱਲ ਮਾੜੇ ਵੀ ਕੀ ਆ, ਅਠਾਰਾਂ ਕਿਲੋ ਢਾਈ ਸੌ ਦੇ ਸੀਗੇ ਤੇ ਜਿਹਦੇ ਵਿੱਚੋਂ ਦਸ ਬਾਰਾਂ ਕਿਲੋ ਸਹੀ ਵੀ ਨਿਕਲ ਆਏ।
ਇਹ ਤਾਂ ਖਰਾਬ ਆ।
ਹੂੰ
ਪੋਲਾ ਹੋਇਆ।
ਹੂੰ ਦੱਬੇ ਗਏ ਨਾ, ਦੱਬੇ ਵੀ ਆ, ਪਤਾ ਲੱਗਦਾ ਚੀਰ ਕੇ। ਹਾਂ, ਸਹੀ ਆ।
ਦਾਬ ਆ ਜਾਂਦੀ ਆ।
ਇਹ ਪੋਲਾ।
ਗੋਲਾ, ਹਾਂ, ਹੂੰ।
ਫਿਰ ਖਾ ਨਹੀਂ ਸਕਦੇ, ਧੋਤੇ ਨਹੀਂ ਨਾ।
ਸੇਬ ਕੀ ਆਇਆ ਹੀ ਵਾਲਾ।
ਮਹਿੰਗਾ ਤਾਂ ਓਨਾ ਹੀ ਆਇਆ ਵਾਲਾ।
ਮਹਿੰਗਾ ਹੋਣਾ, ਮਹਿੰਗਾ ਜ਼ਿਆਦੇ ਆ, ਊਂ ਲੁੱਟ ਮਚਾਈ ਵੀ ਆ।
ਗੰਦਾ ਹੈ।
ਰਾਤ ਵੀ ਮੈਨੂੰ ਕਿਹਾ ਸੀ ਰਿੱਕੀ ਨੇ, ਕਹਿੰਦਾ ਇਹ ਪੇਟੀਆਂ ਦੇ ਜਾਂਦੇ।
ਆ ਵੀ ਖਰਾਬ ਆ। ਆ ਵੀ ਖਰਾਬ ਹੈ।
ਹੂੰ।
ਆ ਨਹੀਂ ਹੈ।
ਦਬ ਗਏ, ਥੱਲੇ ਦਬ ਗਏ ਆ। ਹੁਣ ਤਾਂ ਠੀਕ ਆ। ਹਾਂ, ਮੈਂ ਤਾਂ ਨਾ ਚੀਜ਼ ਲਿਆਵੇ ਮੰਡੀ ਚੋਂ, ਇਕੱਠੀ ਲਿਆਵੇ, ਇਕੱਠੀ 'ਚ ਫਾਇਦਾ। ਬਾ ਉਹ ਹੀ ਨਿਕਲੇ, ਦਸ ਬਾਰਾਂ ਕਿਲੋ ਨਿਕਲ ਆਏ, ਵੱਧ ਹੀ ਨਿਕਲ ਆਉਣੇ।
ਹੂੰ।
ਦੋ ਤਿੰਨ ਕਿਲੋ ਖਰਾਬ ਨਿਕਲਣਗੇ ਮੈਨੂੰ ਲੱਗਦਾ।
ਉਹ ਤਾਂ ਉੱਥੇ ਹੀ ਫਰੋਲੀ ਜਾਂਦੇ ਸੀਗੇ।
ਉਹ ਫਿਰ ਉੱਥੇ ਉਹ ਨਹੀਂ ਬਾਹਲਾ ਫਰੋਲਣ ਦਿੰਦੇ ਗੇ ਅਗਲੇ।
ਉਹ ਫਿਰ ਕੱਢ ਕੇ ਉੱਥੇ ਸਿੱਟੀ ਜਾਂਦੇ ਸੀ ਨਾ, ਉਹਨਾਂ ਕੋਲ ਟਾਈਮ ਸੀ, ਖੜੇ ਸੀ ਉਹ।
ਹੂੰ।
ਉਹਨਾਂ ਘਰੇ ਕਿੱਥੇ ਲੈ ਕੇ ਜਾਵਾਂਗੇ ਇਕੱਠੇ ਕਰਕੇ?
ਖਰਾਬ ਆ।
ਹੈਂ? ਆਈ ਨਹੀਂ ਆਪਾਂ ਜਾਣ ਦਿੰਦੇ, ਪੈਸੇ ਲੱਗੇ ਆ।
ਕਿੰਨੇ?
ਢਾਈ ਸੌ।
ਸੌ ਦੇ ਤਾਂ ਕਿੱਲੋ ਹੀ ਹੁੰਦੇ ਆ। ਉਹ ਦਿਨ ਭਾਈ ਸੌ ਰੁਪਏ ਕਿੱਲੋ ਵੇਚੀ ਜਾਂਦਾ ਸੀਗਾ।
ਉਹਦੇ ਕਿੱਦੇ ਕੱਲ ਲਿਆਂਦੇ ਸੀ ਪਾਪਾ ਨੇ ਪਰਸੋਂ।
ਹੈਂ?
ਮੈਂ ਕਿਹਾ ਉਹ ਲਿਆਂਦੇ ਹੀ ਸੀ ਜਿਹੜਾ ਏਦਾਂ ਚੀਰਿਆ ਤੇ ਆਏ, ਉਹਨੇ ਕਿਹਾ ਸੀ, ਕਹਿੰਦਾ ਵਿੱਚੋਂ ਤਾਂ ਵਧੀਆ ਨਿਕਲਣਗੇ, ਕੋਈ ਖਰਾਬ ਨਿਕਲੂ ਕਹਿੰਦਾ, ਪਰ ਉੱਪਰੋਂ ਭਾਰ ਨਾਲ, ਕਿਉਂਕਿ ਕਹਿੰਦਾ ਵਜਨ ਗੱਡੀ ਵਿੱਚ ਦੀ ਵਿੱਚ ਪਈਆਂ ਨੇ।
ਹੂੰ। ਢਾਈ ਕਿਲੋ ਸੌ ਦੇ, ਢਾਈ ਸੌ ਦੀ ਪੇਟੀ ਅਠਾਰਾਂ ਕਿਲੋ ਦੀ, ਅਠਾਰਾਂ ਕਿਲੋ ਦੀ ਸੀ ਤੇ ਜਿਹਦੇ ਵਿੱਚੋਂ ਆਹ ਟੋਕਰੀ ਨਿਕਲ ਆਈ, ਇਹ ਨਿਕਲ ਆਏ ਬਾਰਾਂ ਕਿਲੋ ਹੋਣੇ। ਤੇ ਮੰਨ ਲਓ ਤੁਸੀਂ ਬਾਰਾਂ ਕਿਲੋ ਕਿੰਨੇ ਦੇ ਹੋ ਗਏ ਫਿਰ? ਵੀਹ ਦੇ ਵੀਹ, ਪੰਜ ਸੌ, ਹਾਂ, ਵੀਹ ਕੁ ਰੁਪਈਏ ਕਿਲੋ ਪਏ ਇਹ, ਵੀਹ ਵੀ ਪੰਦਰਾਂ ਹੀ ਪੈ ਗਏ, ਵਿੱਚੋਂ ਆਹ ਨਿਕਲ ਆਏ ਪੰਦਰਾਂ ਰੁਪਈਏ ਕਿਲੋ ਪਏ। ਤੇ ਜੇ ਆਪਾਂ ਉੱਥੋਂ ਅਹ, ਜਿਹੜੇ ਪ੍ਰਵਾਸੀ ਰੇਹੜੀਆਂ ਲਾਈ ਲਾਈ ਖੜੇ ਆ, ਉਹਨਾਂ ਤੋਂ ਪੁੱਛੀਏ ਤੇ ਉਹ ਪ- ਮੰਗ ਪੰਜਾਹ ਰੁਪਈਏ, ਸੌ ਦੇ ਦੋ ਕਿਲੋ ਦਿੰਦੇ ਆ ਉਹ।
ਸੌ ਦੇ ਦੋ ਸੌ ਦੇ ਕਿਲੋ ਹੀ ਹੁੰਦੇ।
ਸੌ ਸੌ ਰੁਪਈਏ ਕਿਲੋ।
ਨਿੱਕੇ ਨਿੱਕੇ ਸੀ, ਐਡੇ ਐਡੇ ਉਹ।
ਸੌ ਰੁਪਈਏ ਕਿਲੋ, ਹਾਂ। ਤੇ ਆਹ ਸੇਬ ਤਾਂ ਬਹੁਤ ਵਧੀਆ ਕਿ ਕੋਈ ਦਾਗੀ ਆ ਵਿੱਚੋਂ, ਹਾਂ, ਇਹ ਮਾੜਾ ਮੋਟਾ। ਆਹ ਦੇਖ ਕਿੱਡੇ ਵਧੀਆ, ਲੈ, ਕੱਚੇ ਕੱਚੇ ਆ।
ਹੁਣ ਆਈ ਉਹਨਾਂ ਨੂੰ ਭੇਟਾ ਚੜਾ ਗਿਆ, ਉਹ ਜਾ ਕੇ ਹੁਣੇ ਨਹਿਰ ਤੇ ਸੁੱਟਿਆ।
ਇਹ ਆਹ ਦੇਖ ਘੈਂਟ ਆ, ਪੂਰੇ ਘੈਂਟ ਗਏ, ਲੈ।
ਪੇਟੀ ਦਾ ਉੱਥੇ ਬਾਹਰ ਲਾ ਕੇ ਕੁਰਸੀ ਡਾਹ ਕੇ ਲਾ ਲਓ।
ਆਹ ਖਾਂਦੇ ਤਾਂ ਕਰਦੇ ਨਹੀਂ, ਖਾਣ ਤਾਂ ਫੇਰ ਹੀ ਹੈ।
ਹੈਂ, ਖਾਣਗੇ ਹੁਣ, ਰੋਜ਼ ਕਹਿੰਦੇ ਸੇ ਖਾਣੇ, ਸੇ ਖਾਣੇ।
ਆ ਜਾਓ ਹੁਣੇ ਹੀ ਭਾਜੋ, ਮੋਟਰਸਾਈਕਲ ਕੋਲੇ ਸੁੱਟਿਆ ਰਹਿਣ ਤੇ ਰੱਖਿਓ।
ਹੁਣ ਦੋ ਹਟ ਉਹਨੂੰ ਚੁਕਾ ਜਿਹੜਾ ਆਉਂਦਾ ਹੁੰਦਾ ਭਾਈ।